ਦੋਸਤੋ, ਹਮੇਸ਼ਾ ਇੱਕ ਗੱਲ ਯਾਦ ਰੱਖਿਓ ਕਿ ਇਹ ਇਨਸਾਨ ਇਕ ਦੁਕਾਨ ਹੈ ਤੇ ਇਸ ਜ਼ਬਾਨ ਇਸ ਦਾ ਤਾਲਾ। ਜਦੋਂ ਇਹ ਤਾਲਾ ਖੁੱਲ੍ਹਦਾ ਹੈ ਤਾਂ ਉਦੋਂ ਪਤਾ ਲੱਗਦਾ ਹੈ ਕਿ ਇਹ ਦੁਕਾਨ ਸੋਨੇ ਦੀ ਹੈ ਜਾਂ ਇਹ ਕੋਇਲੇ ਦੀ ਹੈ। ਭਾਵ ਕਦੀ ਵੀ ਇਸ ਜ਼ਬਾਨ ਤੋਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ, ਕਿਸੇ ਬਾਰੇ ਗਲਤ ਵਿਚਾਰ ਨਹੀਂ ਕਰਨੇ ਚਾਹੀਦੇ, ਕਿਉਂਕਿ ਜਦੋਂ ਤੁਸੀਂ ਇਸ ਜ਼ਬਾਨ ਤੋਂ ਕਿਸੇ ਬਾਰੇ ਮਾੜਾ ਸੋਚਦੇ ਹੋ ਜਾਂ ਗਲਤ ਵਿਚਾਰ ਕਰਦੇ ਹੋ, ਤਾਂ ਉਹ ਆਟੋਮੈਟਿਕ ਹੀ ਉਸ ਦਾ 10 ਗੁਣਾ ਤੁਹਾਨੂੰ ਅੱਗੇ ਤੋਂ ਵਾਪਸ ਆਉਂਦਾ ਹੈ। ਅੱਜ ਨਹੀਂ ਤਾਂ ਕੱਲ੍ਹ ਉਹ ਤੁਹਾਡੇ ਤੇ ਆਉਣਾ ਹੀ ਆਉਣਾ ਹੈ। ਇਸ ਕਰਕੇ ਕੋਸ਼ਿਸ਼